ਬੇੜੀਆਂ ਤੇ ਜਾਂਦੇ ਆ ਤੇ ਬੇੜੀਆਂ ਤੇ ਹੀ ਆਉਂਦੇ ਆ। ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਰਸਤਾ ਬੰਦ ਹੋ ਜਾਂਦਾ ਏ। ਹਾਂਜੀ। ਤੇ ਸਭ ਤੋਂ ਮਗਰੋਂ ਸਾਡੇ ਪਿੰਡ ਦਾ ਰਸਤਾ ਚੱਲਦਾ ਏ। ਅੱਛਾ, ਅੱਛਾ। ਹਾਂਜੀ। ਅਜੇ ਵੀ ਜਿਹੜਾ ਚਾਰ ਚੁਫੇਰੇ ਦੇਖ ਲਓ, ਪਾਣੀ ਪਾਣੀ ਆ ਸਾਡੇ। ਜਿੰਨਾ ਚਿਰ ਸਾਡਾ ਮੂੰਹਾਂ ਵੱਡਾ ਨਹੀਂ ਨਾ ਵੱਝਦਾ, ਜਿਹੜਾ ਦਰਿਆ ਤੋਂ ਸਿੱਧਾ ਪਿਆ ਵਾ, ਹਾਂਜੀ, ਹਾਂਜੀ। ਓਨਾ ਚਿਰ ਸਾਡੀ ਨਾ ਕੋਈ ਪੈਲੀ ਵੱਤਰ ਆਉਣੀ ਆ। ਹਾਂਜੀ। ਮੂੰਹਾਂ ਵੱਝ ਵੀ ਜਾਂਦਾ ਤੇ ਤਾਂ ਫੇਰ ਵੀ ਸਾਡੀ ਪੈਲੀਆਂ ਨੂੰ 1.5-2 ਮਹੀਨੇ ਲੱਗ ਜਾਣੇ ਵੱਤਰ ਆਉਂਦੀਆਂ ਨੂੰ।
ਕਿੰਨੇ ਕੁ ਮਤਲਬ ਪਿੰਡਾਂ ਦੀ ਮਾਰ ਪਈ ਇੱਥੇ?
15-16 ਪਿੰਡ ਆ ਆਪਣੇ ਇੱਥੇ।
ਆਲੇ ਦੁਆਲੇ।
ਹਾਂਜੀ। ਠੀਕ ਹੈ। ਜਿਹੜਾ ਦਰਿਆ ਦੀ ਹੇਠ ਜਿਹੜਾ ਵਾ ਪਾਣੀ ਦੀ ਲਪੇਟ 'ਚ।
ਕੋਈ ਮੱਝ ਚੜ੍ਹ ਕੇ ਬੈਠਾ, ਕੋਈ ਪਾਰ ਲੰਘ
ਮੰਨ ਲਓ ਕਈ ਵਿੱਚੋਂ ਘਰ ਚਲੇ ਗਏ ਆ ਉੱਠ ਕੇ, ਕਈਆਂ ਦੇ ਅੱਠ ਨੌ ਘਰ ਰੁੜ੍ਹ ਵੀ ਗਏ ਇੱਥੋਂ। ਅੱਛਾ, ਅੱਛਾ। ਤੇ ਕਈ ਜਿਹੜੇ ਪਾਸੇ ਜਾ ਕੇ ਰਹਿਣ ਡਏ, ਹਜੇ ਘਰਾਂ 'ਚ ਨਹੀਂ ਆਏ। ਅੱਛਾ, ਅੱਛਾ, ਅੱਛਾ। ਜਿਨ੍ਹਾਂ ਨੇ ਆਪਦੇ ਮਾਲ ਡੰਗਰ ਵੀ ਬਾਹਰ ਖੜਿਆ ਏ ਤੇ ਜੀ ਵੀ ਬਾਹਰ ਖੜੇ ਆ। ਅੱਛਾ। ਉਹਨਾਂ ਦੇ ਘਰਾਂ 'ਚ ਪਾਣੀ ਵੜ ਗਿਆ, ਕਮਰੇ ਪਾੜ ਗਏ।
ਅੱਛਾ, ਅੱਛਾ।
ਤੇ ਇਹੋ ਜਿਹੇ ਹਾਲਾਤ ਨੇ ਸਾਡੇ।
ਸਰਕਾਰ ਵੱਲੋਂ ਤੁਹਾਨੂੰ ਕੋਈ ਮਦਦ ਮਿਲੀ?
ਸਰਕਾਰ ਵੱਲੋਂ, ਸਰਕਾਰਾਂ ਤੇ ਹੁਣ ਆਉਂਦੀਆਂ ਤੇ ਹੈਗੀਆਂ ਏ, ਜਿਸ ਤਰ੍ਹਾਂ ਹੁਣ ਅਸੀਂ ਇਹ ਮੰਗ ਕੀਤੀ ਆ ਵੀ ਸਾਨੂੰ ਜਿਹੜਾ ਵਾ ਦਿੱਤਾ ਜਾਵੇ, ਮੁਆਵਜ਼ਾ ਕੋਈ ਦਿੱਤਾ ਜਾਵੇ। ਅੱਛਾ। ਉਹ ਹੁਣ ਕਹਿੰਦੇ ਤੇ ਹੈ ਆ ਵੀ ਮਿਲ ਜੂ, ਮਿਲ ਜੂ, ਪਰ ਹਜੇ ਕੁਛ ਨਹੀਂ ਮਿਲਿਆ। ਤੇ ਨਾ ਕੋਈ, ਜਿਸ ਤਰ੍ਹਾਂ ਪਹਿਲਾਂ ਕਹਿੰਦੇ ਵੀ 20,000, ਹੁਣ ਸੁਣਨ 'ਚ ਖਬਰ ਆਈ ਆ ਵੀ ਆਂਹਦੇ ਕੋਈ ਪਰਸੈਂਟਾਂ ਦੇ ਹਿਸਾਬ ਨਾਲ ਦੇਣਾ ਏ। ਅੱਛਾ। ਇਹ ਕਿਸ ਤਰ੍ਹਾਂ ਦੇਣਾ, ਹਜੇ ਹਾਲ ਦੀ ਘੜੀ ਕੁਛ ਨਹੀਂ।
ਅੱਛਾ, ਹੁਣ ਖਬਰਸਾਰ ਲੈਣ ਕੋਈ ਆਇਆ ਨਹੀਂ ਬੰਦਾ ਮਤਲਬ ਕਿ?
ਉਹ ਤੇ ਜਦੋਂ ਮਿਲੂਗਾ ਉਦੋਂ ਪਤਾ ਲੱਗੂਗਾ। ਹਾਂਜੀ, ਨਹੀਂ।
ਨਾ, ਨਾ। ਕੋਈ ਮੰਤਰੀ ਤੁਹਾਡੇ ਵੱਲੋਂ,
ਕਮਰੇ ਵੇਖ ਲਓ, ਬੇਸ਼ੱਕ ਉੱਠ ਕੇ ਸਾਰੇ ਪੱਟ ਗਏ।
ਮੰਤਰੀ ਮੰਨ ਲਓ ਆਉਂਦੇ ਆ, ਆਉਂਦੇ ਪੁਲ ਤੋਂ ਆਉਂਦੇ ਆ, ਵੇਖ ਕੇ ਜਾਂਦੇ ਆ। ਤੇ ਮੰਨ ਲਓ ਹਜੇ ਜਿਹੜਾ ਆਖੀ ਜਾਂਦੇ ਵੀ ਤੁਹਾਡੀ ਹੈਲਪ ਕਰਾਂਗੇ, ਕਰਾਂਗੇ, ਤੁਹਾਡੇ ਬੰਨ੍ਹ ਬਾਰੇ ਵੀ ਕੋਈ ਸੋਚਾਂਗੇ। ਅੱਛਾ, ਅੱਛਾ। ਤੇ ਜਿਸ ਤਰ੍ਹਾਂ ਮੰਨ ਲਓ ਤੁਹਾਡਾ ਜਿਹੜਾ ਵਾ ਦਰਿਆ ਕੋਈ ਨਹਿਰੀ ਰੂਪੀ ਕਰਾ ਦਾਂਗੇ, ਹਾਂਜੀ, ਹਾਂਜੀ। ਤੇ ਬੰਨ੍ਹ ਲਵਾ ਦਾਂਗੇ। ਠੀਕ ਹੈ, ਠੀਕ। ਇਸ ਤਰ੍ਹਾਂ ਦਾ ਹੁਣ ਸਾਨੂੰ ਕਹਿ ਕੇ ਤੇ ਗਏ ਆ। ਅੱਛਾ, ਤੇ ਬਾਕੀ ਜਿਹੜਾ ਵੇਖੋ ਹੁਣ ਅੱਗੇ ਕੀ ਕਰਦੇ ਆ।
ਠੀਕ ਹੈ।
ਹਾਂਜੀ।
ਚਲੋ ਕੋਈ ਚੱਕਰ ਨਹੀਂ, ਜੇ ਕਿਸੇ ਚੀਜ਼ ਦੀ ਲੋੜ ਪੈਂਦੀ ਆ ਸਾਨੂੰ, ਤੁਹਾਡਾ ਨੰਬਰ ਹੈਗਾ ਸਾਡਾ।
ਹਾਂਜੀ।
ਜੋ ਮਰਜ਼ੀ ਮਤਲਬ ਸੰਪਰਕ ਕਰੋ।
ਹਾਂਜੀ, ਅਸੀਂ ਤੇ ਹੁਣ ਇਹ ਕਹਿਣਾ ਚਾਹੁੰਦੇ ਆ ਵੀ ਜਿਸ ਤਰ੍ਹਾਂ ਹੁਣ ਸਾਡਾ ਪਾਣੀ ਲੱਥ ਜੇ, ਹਾਂਜੀ। ਫੇਰ ਤੁਹਾਨੂੰ ਅਸੀਂ ਸੱਦਗੇ।
ਹਾਂਜੀ, ਹਾਂਜੀ।
ਤੇ ਜਿਹੜਾ ਵਾ ਕੋਈ ਤੁਸੀਂ ਖਾਦ ਬੀ ਸਾਨੂੰ ਦੇਣਾ ਏ, ਤੇਲ, ਕੁਛ ਵੀ ਦੇਣਾ ਵਾ, ਸਾਡੇ ਨਾਲ ਕੋਈ ਵੀ ਤੁਸੀਂ ਹੈਲਪ ਕਰਨੀ ਆ, ਹਾਂਜੀ, ਹਾਂਜੀ।
ਖਾਦ ਬੀ ਜਾਂ ਡੀਜ਼ਲ ਦੀ ਲੋੜ
ਤੇ ਨਾਲੇ ਤੁਸੀਂ ਜਿਹੜਾ ਆਪਦੇ ਸੰਦ ਘਰੇ ਸਾਡੇ ਲੈ ਕੇ ਆਓ। ਜਿਸ ਤਰ੍ਹਾਂ ਹੁਣ ਸਾਡੇ ਪਿੰਡ ਦੀਆਂ ਸੜਕਾਂ ਟੁੱਟੀਆਂ ਏ।
ਨਹੀਂ, ਠੀਕ ਹੈ, ਠੀਕ ਹੈ।
ਹੁਣ ਉੱਥੋਂ ਤੇ ਆ ਨਹੀਂ ਜਾਣੀ ਕੋਈ ਚੀਜ਼, ਆਪਾਂ ਕਿੱਡਾ ਔਖਾ ਲੈ ਕੇ ਆਏ ਘਰਾਂ 'ਚ।
ਠੀਕ ਹੈ, ਮੈਂ ਸਮਝ ਗਿਆ।
ਹਾਂ, ਤੇ ਇਹ ਅਸੀਂ ਇਹੋ ਤੁਹਾਨੂੰ ਆਹਨੇ ਆ ਵੀ ਚਲੋ ਪਾਣੀ ਥੋੜ੍ਹਾ ਜਿਹਾ ਲੱਥ ਲੈਣ ਦਿਓ, ਹਾਂਜੀ। ਫੇਰ ਅਸੀਂ ਤੁਹਾਨੂੰ ਫੋਨ ਲਾਵਾਂਗੇ।
ਹਾਂਜੀ, ਹਾਂਜੀ।
ਤੁਸੀਂ ਜੋ ਆਪਦੇ ਘਰ ਪ੍ਰਤੀ ਜਿੰਨੇ ਜਿਹੜਾ ਵਾ ਖਾਦ ਬੀਜ ਜੋ ਦੇਣਾ ਹੋਇਆ, ਤੁਸੀਂ ਦੇ ਕੇ ਜਾਇਓ।
ਅੱਛਾ, ਨਹੀਂ, ਕੋਈ ਚੱਕਰ ਨਹੀਂ ਜੀ।
ਹਾਂਜੀ। ਸਾਡੇ ਪਿੰਡ ਦੀ ਅਸੀਂ ਜ਼ਿੰਮੇਵਾਰੀ ਚੁੱਕ ਲਾਂਗੇ, ਲਿਸਟ ਬਣਾ ਦਾਂਗੇ ਤੁਹਾਨੂੰ।
ਨਹੀਂ, ਠੀਕ ਹੈ।
ਜੇ ਤੁਸੀਂ ਹੋਰ ਕਿਤੇ ਸੇਵਾ ਕਰਨੀ ਹੋਊਗੀ, ਉਹ ਉਸ ਸਰਪੰਚ ਨੂੰ ਲਿਸਟ ਦੇ ਦਾਂਗੇ।
ਕੋਈ ਚੱਕਰ ਨਹੀਂ।
ਹਾਂਜੀ।
ਤੁਹਾਡੇ ਪਿੰਡ ਦਾ ਸਰਪੰਚ ਇੱਥੇ?
ਹਾਂਜੀ, ਆਪਣਾ ਉਹ ਡੇਰਿਆਂ ਤੇ ਆ। ਅੱਛਾ। ਹਾਂਜੀ,
ਉਹ ਜਾ ਸਕਦੇ ਆਪਾਂ ਉੱਥੇ, ਮਤਲਬ ਕਿੱਦਾਂ ਉਹਨਾਂ ਨਾਲ ਜੇ ਗੱਲ ਕਰਨੀ ਹੋਵੇ?
ਹਾਂਜੀ, ਜੇ ਤੁਸੀਂ ਕਹਿੰਦੇ ਆ ਤੇ ਉਹਨੂੰ ਮੰਨ ਲਓ ਚਾਹੇ ਉੱਥੇ ਹੀ ਸੱਦ ਲਾਂਗੇ ਜਿੱਥੇ ਆਪਣੀ ਗੱਡੀ ਆ।
ਫਿਰ ਉੱਥੇ ਸੱਦ ਲਈਓ।
ਉੱਥੇ ਸੱਦ ਲਾਂਗੇ।
ਕੰਵਰਜੀਤ ਆਇਆ ਲੱਗਦਾ।
ਹੈਂ?
ਆਇਆ ਲੱਗਦਾ ਬੰਦ।
ਤੇ ਜੇ ਇੱਥੇ ਹੀ ਆਪਾਂ ਨੂੰ ਮਿਲ ਗਿਆ, ਸ਼ਾਇਦ ਇੱਥੇ ਹੀ ਆਇਆ ਹੋਵੇ ਉਹ ਫਿਰ ਆਪਾਂ ਤੁਹਾਡੀ ਗੱਲ ਕਰਵਾ ਦਾਂਗੇ।
ਜੇ ਇੱਥੇ ਹੋਵੇ, ਫਿਰ ਇੱਥੇ ਗੱਲ ਕਰ ਲੈਂਦੇ। ਚਲੋ ਕੋਈ ਚੱਕਰ ਨਹੀਂ।
ਹਾਂਜੀ। ਤੇ ਤੁਹਾਡਾ ਆਉਣ ਤੇ ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।